ਇੱਕ ਮਹਿਲਾ ਜਿਹਨੂੰ ਕਿ ਕੈਂਸਰ ਹੁੰਦਾ ਹੈ ਅਤੇ ਇਹ ਉਸਦੀ ਆਖਰੀ ਸਟੇਜ ਹੁੰਦੀ ਹੈ ਅਤੇ ਉਹ ਕਾਫੀ ਤਕਲੀਫ ਦੇ ਵਿੱਚ ਹੁੰਦੀ ਹੈ ਅਤੇ ਇੰਨੀ ਤਕਲੀਫ 'ਚ ਹੁੰਦੀ ਹੈ ਅਤੇ ਕਦੀ ਕਦੀ ਉਹ ਰੋਣ ਲੱਗ ਪੈਂਦੀ ਹੈ ਅਤੇ ਕਈ ਵਾਰ ਉਸਦਾ ਪਤੀ ਦੇਖ ਕੇ ਬਹੁਤ ਪਰੇਸ਼ਾਨ ਹੁੰਦਾ ਹੈ ਅਤੇ ਉਹ ਸੋਚਦਾ ਹੈ ਕਿਉਂ ਨਾ ਉਸਨੂੰ ਕੋਈ ਐਸੀ ਚੀਜ਼ ਦੇਵਾਂ ਜਿਸ ਨਾਲ ਉਸਨੂੰ ਚੰਗੀ ਤਰੀਕੇ ਨਾਲ ਨੀਂਦ ਆ ਜਾਵੇ। ਫਿਰ ਉਹ ਆਪਣੀ ਪਤਨੀ ਨੂੰ ਨੀਂਦ ਦੀਆਂ ਗੋਲੀਆਂ ਦੇ ਦਿੰਦਾ ਹੈ ਅਤੇ ਜਿਸ ਨਾਲ ਉਸਨੂੰ ਪੱਕੀ ਹੀ ਨੀਂਦ ਆ ਜਾਂਦੀ ਹੈ ਕਿ ਉਸਦੀ ਵਾਈਫ ਦੀ ਡੈਥ ਹੋ ਜਾਂਦੀ ਹੈ। ਇਹ ਆਰੋਪੀ ਦਾ ਸੀ ਪਹਿਲਾ ਕਤਲ ਅਤੇ ਫਿਰ ਇਸ ਤੋਂ ਬਾਅਦ ਉਸਨੇ ਪੰਜ ਕਤਲ ਹੋਰ ਕਰਨੇ ਹੁੰਦੇ ਹਨ। ਚਾਰ ਕਤਲ ਉਹ ਕਰ ਦਿੰਦਾ ਹੈ ਅਤੇ ਜਦ ਉਸਨੇ ਪੰਜਵਾਂ ਕਤਲ ਕਰਨਾ ਹੁੰਦਾ ਹੈ, ਉਸਨੂੰ ਪੁਲਿਸ ਫੜ ਲੈਂਦੀ ਹੈ ਅਤੇ ਜਦੋਂ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ, ਜੋ ਅਸਲੀ ਗੱਲ ਇਸ ਪਿੱਛੇ ਦੀ ਸੱਚੀ ਘਟਨਾ ਯੂਪੀ ਦੇ ਜ਼ਿਲ੍ਹਾ ਇਟਾਵਾ ਦਾ ਇਲਾਕਾ ਲਾਲਪੁਰਾ ਦੀ ਗੱਲ ਹੈ। ਗਿਆਰਾਂ ਨਵੰਬਰ ਦੋ ਹਜ਼ਾਰ ਚੌਵੀ ਰਾਤ ਲਗਭਗ ਅੱਠ ਵੱਜ ਕੇ ਚਾਲੀ ਮਿੰਟ ਦਾ ਟਾਈਮ ਹੁੰਦਾ ਹੈ ਅਤੇ ਇੱਕ ਔਰਤ ਜਿਸ ਦਾ ਨਾਮ ਰੇਖਾ ਸੀ ਹੁੰਦਾ ਹੈ, ਉਸਦੇ WhatsApp status 'ਤੇ ਲਿਖਿਆ ਹੁੰਦਾ ਹੈ, ਇਹ ਚਾਰੋਂ ਨਹੀਂ ਹਨ। ਜਿਸ ਫੋਟੋ ਪਹਿਲੇ ਉਹਨਾਂ ਦੇ ਪੜੋਸੀ ਨੂੰ ਸਭ ਤੋਂ ਪਹਿਲਾਂ ਉਹਨਾਂ ਦੇ ਪੜੋਸੀ ਨੂੰ ਜੋ ਨਜ਼ਰ ਆਉਂਦਾ ਹੈ ਅਤੇ ਉਹ ਇਹ ਸਟੇਟਸ ਦੇਖ ਕੇ ਹੜਬੜਾ ਜਾਂਦਾ ਹੈ ਅਤੇ ਉਹ ਝਾਕ ਕੇ ਉਹਨਾਂ ਦੇ ਅੰਦਰ ਦੇਖਦਾ ਹੈ ਅਤੇ ਉਸਨੂੰ ਲਾਸ਼ਾਂ ਦਿਖ ਜਾਂਦੀਆਂ ਹਨ ਅਤੇ ਫਿਰ ਉਹ ਦੇਖਦਾ ਹੈ ਕਿ ਪੰਜਵਾਂ ਆਦਮੀ ਉੱਥੇ ਅਵੇਲੇਬਲ ਨਹੀਂ ਹੈ ਅਤੇ ਇਹ ਕੁਝ ਦੇਖ ਕੇ ਉਹ ਪਰੇਸ਼ਾਨ ਹੋ ਜਾਂਦਾ ਹੈ ਅਤੇ ਫਿਰ ਉਹ ਉਸੇ ਟਾਈਮ ਹੀ ਪੁਲਿਸ ਨੂੰ ਕਾਲ ਕਰਦਾ ਹੈ ਅਤੇ ਉਹ ਦੱਸਦਾ ਹੈ ਮੁਕੇਸ਼ ਵਰਮਾ ਨਾਮ ਦਾ ਜੋ ਵਿਅਕਤੀ ਹੈ, ਉਸਦੇ ਘਰ ਚਾਰ ਕਤਲ ਹੋ ਗਏ ਹਨ ਅਤੇ ਉਹ ਖੁਦ ਉੱਥੋਂ ਗੁੰਮ ਹੈ, ਉੱਥੇ ਹੈ ਨਹੀਂ। ਅਤੇ ਫਿਰ ਪੁਲਿਸ ਉਸ ਤੋਂ ਉਸਦਾ ਮੁਕੇਸ਼ ਦਾ ਨੰਬਰ ਲੈਂਦੀ ਹੈ ਅਤੇ ਉਸਨੂੰ ਲੋਕੇਸ਼ਨ ਟਰੇਸ ਕੀਤੀ ਜਾਂਦੀ ਹੈ ਅਤੇ ਲੋਕੇਸ਼ਨ ਰੇਲਵੇ ਜੋ ਮੁਕੇਸ਼ ਹੁੰਦਾ ਹੈ, ਉਹ ਰੇਲਵੇ ਸਟੇਸ਼ਨ ਦੇ ਨਜ਼ਦੀਕ ਉਸਦੀ ਲੋਕੇਸ਼ਨ ਪਾਈ ਜਾਂਦੀ ਹੈ। ਪਰ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਅਤੇ ਉਹ ਉਸ ਲੋਕੇਸ਼ਨ 'ਚ ਪਹੁੰਚਦੀ ਹੈ। ਉਸ ਤੋਂ ਪਹਿਲੇ ਜੀ ਆਰ ਪੀ ਦੇ ਅਧਿਕਾਰੀ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੰਦੇ ਹਨ ਅਤੇ ਜੋ ਉਸ ਤੋਂ ਬਾਅਦ ਇਸ ਸਟੋਰੀ ਦੀ ਸੱਚਾਈ ਪਤਾ ਲੱਗਦੀ ਹੈ, ਇਸ ਕਹਾਣੀ ਦੀ ਸੱਚਾਈ ਪਤਾ ਲੱਗਦੀ ਹੈ ਅਤੇ ਲੋਕਾਂ ਵਿੱਚ ਸਨਸਨੀ ਫੈਲ ਫੈਲ ਜਾਂਦੀ ਹੈ ਕਿ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਸੀ। ਕਰਵਾ ਚੌਥ ਦਾ ਤਿਉਹਾਰ ਸੀ। ਮੁਕੇਸ਼ ਵਰਮਾ ਆਪਣੀ ਪਤਨੀ ਰੇਖਾ ਨੂੰ ਕਹਿੰਦਾ ਹੈ ਕਿ ਮੈਂ ਮੈਨੂੰ ਜੀ ਮੈਂ ਜੀਣਾ ਨਹੀਂ ਚਾਹੁੰਦਾ, ਕਿਉਂਕਿ ਉਸਦਾ ਪੰਦਰਾਂ ਲੱਖ ਰੁਪਈਆ ਉਸਦੇ ਉਸਦੇ ਅਨੁਸਾਰ ਰਿਸ਼ਤੇਦਾਰ ਖਾ ਚੁੱਕੇ ਹਨ ਅਤੇ ਉਸਦੀ ਜੋ ਪ੍ਰੋਪਰਟੀ ਹੈ ਉਸ 'ਤੇ ਵੀ ਝਗੜਾ ਚੱਲ ਰਿਹਾ ਹੈ ਅਤੇ ਉਸਦਾ ਜੋ ਕੰਮ ਸਰਾਫਾ ਦਾ ਕੰਮ ਹੁੰਦਾ ਹੈ ਉਹ ਵੀ ਠੀਕ ਨਹੀਂ ਚੱਲ ਰਿਹਾ ਹੁੰਦਾ। ਇਸ ਚੀਜ਼ਾਂ ਤੋਂ ਉਹ ਕਾਫੀ ਪਰੇਸ਼ਾਨ ਹੁੰਦਾ ਹੈ।
ਅਤੇ ਤਿਉਹਾਰ ਨਿਕਲ ਜਾਂਦਾ ਹੈ। ਫਿਰ ਅੱਗੇ ਅੱਗੇ ਕੁਛ ਦਿਨ ਬੀਤ ਜਾਂਦੇ ਹਨ ਬੀਤ ਜਾਂਦੇ ਹਨ ਅਤੇ ਇਹ ਗੱਲ ਠੰਡੀ ਪੈ ਜਾਂਦੀ ਹੈ। ਜੋ ਮੁਕੇਸ਼ ਹੁੰਦਾ ਉਸਦੇ ਘਰ ਦੇ ਵਿੱਚ ਪੰਮ ਪੰਜ ਮੈਂਬਰ ਹੁੰਦੇ ਹਨ। ਪਹਿਲਾ ਖੁਦ ਮੁਕੇਸ਼, ਜੋ ਗਹਿਣਿਆਂ ਦਾ ਕੰਮ ਕਰਦਾ ਸੀ, ਉਸਦੀ ਉਮਰ ਪੰਜਾਹ ਸਾਲ। ਫਿਰ ਉਸਦੀ ਪਤਨੀ ਰੇਖਾ, ਜਿਸ ਦੀ ਉਮਰ ਚਾਲੀ ਸਾਲ, ਉਸਦੀ ਵੱਡੀ ਬੇਟੀ ਭਾਵਿਆ, ਜਿਸ ਦੀ ਉਮਰ ਵੀਹ ਸਾਲ ਹੁੰਦੀ ਹੈ, ਛੋਟੀ ਬੇਟੀ ਕਾਵਿਆ, ਜਿਸ ਦੀ ਉਮਰ ਪੰਦਰਾਂ ਸਾਲ ਹੁੰਦੀ ਹੈ, ਅਤੇ ਸਭ ਤੋਂ ਛੋਟਾ ਬੇਟਾ ਜਿਸ ਦੀ ਉਮਰ ਜਿਸਦਾ ਨਾਮ ਹੈ ਆਤਿਸ਼ ਅਤੇ ਉਸਦੀ ਉਮਰ ਬਾਰਾਂ ਸਾਲ ਹੁੰਦੀ ਹੈ। ਵੱਡੀ ਬੇਟੀ ਨੇ ਦਸ ਨਵੰਬਰ ਨੂੰ ਡੀ ਯੂ ਵਿੱਚ ਉਸਦੀ ਐਡਮਿਸ਼ਨ ਹੋਈ ਹੁੰਦੀ ਹੈ ਅਤੇ ਉਸਨੇ ਉੱਥੇ ਸ਼ਿਫਟ ਹੋਣਾ ਹੁੰਦਾ, ਜਾਣਾ ਹੁੰਦਾ ਹੈ। ਪਰ ਉਹ ਆਪਣੇ ਫਾਦਰ ਨੂੰ ਕਹਿੰਦੀ ਹੈ ਕਿ ਮੈਂ ਉੱਥੇ ਮੈਂ ਜਾਣ ਲਈ ਤਿਆਰੀ ਕਰ ਰਹੀ ਹਾਂ, ਪਰ ਉਸਦਾ ਫਾਦਰ ਮੁਕੇਸ਼ ਵਰਮਾ ਉਸਨੂੰ ਰੋਕ ਲੈਂਦਾ ਕਿ ਬੇਟੀ, ਮੈਨੂੰ ਬਹੁਤ ਜ਼ਰੂਰੀ ਕੰਮ ਹੈ ਅਤੇ ਇਸ ਕੰਮ ਦੇ ਬਾਅਦ ਤੂੰ ਉੱਥੇ ਚਲੇ ਜਾਣਾ। ਅਤੇ ਉਸ ਰਾਤ ਫਿਰ ਮੁਕੇਸ਼ ਆਪਣੀ ਪਤਨੀ ਨਾਲ ਮਰਨ ਦੀ ਗੱਲ ਕਰਦਾ ਹੈ ਅਤੇ ਉਸਦੀ ਪਤਨੀ ਕਹਿੰਦੀ ਹੈ ਕਿ ਅਗਰ ਤੁਸੀਂ ਇਕੱਲੇ ਨਹੀਂ ਮਰਨਾ, ਅਸੀਂ ਸਾਰੇ ਇਕੱਠੇ ਹੀ ਮਰਾਂਗੇ ਜਿੱਥੇ ਵੀ ਜਾਵਾਂਗੇ। ਫਿਰ ਮੁਕੇਸ਼ ਪਲੈਨਿੰਗ ਕਰਦਾ ਹੈ ਅਤੇ ਆਪਣੇ ਸਭ ਸਾਰਿਆਂ ਨੂੰ ਨੀਂਦ ਦੀਆਂ ਗੋਲੀਆਂ ਦਿੰਦਾ ਹੈ ਅਤੇ ਇੱਕ ਇੱਕ ਕਰਕੇ ਨੀਂਦ ਦੀਆਂ ਗੋਲੀਆਂ ਦਿੰਦਾ। ਕੋਈ ਪੁੱਛਦਾ ਵੀ ਹੈ, ਲੇਕਿਨ ਉਹਦੀ ਵੱਡੀ ਬੇਟੀ ਪੁੱਛਦੀ ਹੈ, ਪਾਪਾ ਤੁਸੀਂ ਇਹ ਕਿਉਂ ਦੇ ਰਹੇ ਹੋ? ਅਤੇ ਉਹ ਉਸ ਚੀਜ਼ ਲਈ ਟਾਲ ਮਟੋਲ ਕਰ ਦਿੰਦਾ ਹੈ ਅਤੇ ਉਹ ਸਾਰਿਆਂ ਨੂੰ ਗੋਲੀਆਂ ਦੇ ਦਿੰਦਾ। ਅਤੇ ਨੀਂਦ ਦੀਆਂ ਗੋਲੀਆਂ ਖਾਣ ਦੇ ਬਾਅਦ ਉਸਦੀ ਵੱਡੀ ਬੇਟੀ ਦਾ ਮਨ ਘਬਰਾਉਣ ਲੱਗ ਪੈਂਦਾ ਅਤੇ ਉਹ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਮੇਰਾ ਮਨ ਘਬਰਾ ਰਿਹਾ, ਅਤੇ ਹੌਲੀ ਹੌਲੀ ਸਾਰੇ ਬੱਚਿਆਂ 'ਤੇ ਝੱਗ ਨਿਕਲਣ ਲੱਗ ਪੈਂਦੀ ਹੈ। ਇਹ ਦੇਖ ਕੇ ਮੁਕੇਸ਼ ਦੀ ਪਤਨੀ ਯਾਨੀ ਕਿ ਰੇਖਾ ਘਬਰਾ ਜਾਂਦੀ ਹੈ ਅਤੇ ਉਹ ਉਸ ਨੂੰ ਇਹ ਦੁੱਖ ਦੇਖਿਆ ਨਹੀਂ ਜਾਂਦਾ ਅਤੇ ਉਹ ਮੁਕੇਸ਼ ਨੂੰ ਕਹਿੰਦੀ ਹੈ ਕਿ ਪਹਿਲੇ ਤੁਸੀਂ ਮੈਨੂੰ ਮੌਤ ਦੇ ਦਿਓ। ਫਿਰ ਮੁਕੇਸ਼ ਇੱਕ ਰੱਸੀ ਨਾਲ ਆਪਣੀ ਪਤਨੀ ਦਾ ਗਲਾ ਘੁੱਟ ਦਿੰਦਾ ਹੈ ਅਤੇ ਹੌਲੀ ਹੌਲੀ ਇਸ ਤਰ੍ਹਾਂ ਆਪਣੇ ਤਿੰਨਾਂ ਬੱਚਿਆਂ ਨੂੰ ਵੀ ਮਾਰ ਦਿੰਦਾ ਹੈ। ਇਸ ਤੋਂ ਬਾਅਦ ਉਹ ਬਾਥਰੂਮ ਜਾ ਕੇ ਆਪਣੇ ਆਪ ਨੂੰ ਬੰਦ ਕਰ ਲੈਂਦਾ ਹੈ ਅਤੇ ਕੁਛ ਟਾਈਮ ਉੱਥੇ ਬੈਠਾ ਰਹਿੰਦਾ ਹੈ ਅਤੇ ਸੋਚਦਾ ਹੈ, ਕਰਾਂ ਤਾਂ ਕਰਾਂ ਕੀ। ਫਿਰ ਜਦ ਉਸਨੂੰ ਥੋੜ੍ਹੇ ਟਾਈਮ ਬਾਅਦ ਹੋਸ਼ ਆਉਂਦੀ ਹੈ ਤਾਂ ਉਹ ਆਪਣੀ ਪਤਨੀ ਦੇ ਜੋ ਰਿੰਗਸ ਉਸਨੇ ਪਹਿਨੀਆਂ ਹੁੰਦੀਆਂ ਹਨ, ਉਸਨੂੰ ਲੈ ਕੇ ਕਿਸੇ ਸੁਨਿਆਰੇ ਕੋਲ ਚਲਾ ਜਾਂਦਾ ਹੈ ਅਤੇ ਉੱਥੇ ਉਸਨੂੰ ਵੇਚ ਕੇ ਕਿਸੇ ਦਾ ਕੁਛ ਉਧਾਰ ਦੇਣਾ ਹੁੰਦਾ ਅਤੇ ਉਸਨੂੰ ਉਧਾਰ ਵਾਪਿਸ ਕਰ ਜਾਂਦਾ ਅਤੇ ਉਸ ਤੋਂ ਬਾਅਦ ਦੁਬਾਰਾ ਆਪਣੇ ਘਰ ਆ ਜਾਂਦਾ ਹੈ। ਘਰ ਆਉਣ ਦੇ ਬਾਅਦ ਘਰ ਨੂੰ ਤਾਲਾ ਲਗਾ ਕੇ ਅਤੇ ਫਿਰ ਇਹ ਮੈਸੇਜ, ਇਸ ਚੀਜ਼ ਦਾ ਮੈਸੇਜ ਉਹ WhatsApp status 'ਤੇ ਲਗਾ ਦਿੰਦਾ ਹੈ ਅਤੇ ਉੱਥੋਂ ਨਿਕਲ ਜਾਂਦਾ ਹੈ। ਜਦ ਉੱਥੇ ਪੜੋਸੀ ਨੂੰ ਇਹ ਚੀਜ਼ ਦਾ ਪਤਾ ਲੱਗਦਾ ਹੈ ਤਾਂ ਉਹ ਉਸਦੀ ਪੁਲਿਸ ਪੁਲਿਸ ਵਿੱਚ ਇਤਲਾਹ ਕਰ ਦਿੰਦੇ ਹਨ ਕਿ ਇਸ ਤਰ੍ਹਾਂ ਇਹ ਵਾਰਦਾਤ ਹੋ ਗਈ ਹੈ ਅਤੇ ਪੁਲਿਸ ਟਾਈਮ ਨਾਲ ਆ ਕੇ ਉਸਨੂੰ ਫੜ ਲੈਂਦੀ ਹੈ। ਅਤੇ ਉਸਦੇ ਫੜਨ ਤੋਂ ਬਾਅਦ ਇੱਕ ਚੀਜ਼ ਹੋਰ ਵੀ ਪਤਾ ਲੱਗਦੀ ਹੈ ਕਿ ਉਸਦਾ ਪਹਿਲੇ ਵੀ ਮੈਰਿਜ ਹੋਈ ਸੀ ਅਤੇ ਉਸ ਵੇਲੇ ਉਸਦੀ ਇੱਕ ਪਤਨੀ ਸੀ ਜਿਸ ਨੂੰ ਕੈਂਸਰ ਸੀ ਅਤੇ ਉਸਨੇ ਉਸ ਨੂੰ ਵੀ ਨੀਂਦ ਦੀਆਂ ਗੋਲੀਆਂ ਦੇ ਕੇ ਹਮੇਸ਼ਾ ਹਮੇਸ਼ਾ ਲਈ ਨੀਂਦ ਮੌਤ ਦੀ ਮੌਤ ਦੀ ਨੀਂਦ ਸੁਲਾ ਦਿੱਤਾ ਸੀ। ਅਤੇ ਇਸ ਤਰ੍ਹਾਂ ਉਸਨੇ ਪੰਜ ਕਤਲ ਕਰ ਦਿੱਤੇ ਹੁੰਦੇ ਹਨ, ਛੇਵਾਂ ਉਸਨੇ ਆਪਣਾ ਕਰਨਾ ਹੁੰਦਾ, ਇਸ ਤੋਂ ਪਹਿਲੇ ਉਹ ਫੜਿਆ ਜਾਂਦਾ ਹੈ। ਫਿਰ ਉਸਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ ਅਤੇ ਅੱਗੇ ਹੁਣ ਜੋ ਅਦਾਲਤ ਜੋ ਉਸਨੂੰ ਸਜ਼ਾ ਦਾ ਹੁਕਮ ਸੁਣਾਏਗੀ, ਉਸ ਤਰ੍ਹਾਂ ਉਹ ਸਜ਼ਾ ਭੁਗਤੇਗਾ। ਮੇਰਾ ਮੇਨ ਮਕਸਦ ਤੁਹਾਨੂੰ ਸਟੋਰੀ ਸੁਣਾਉਣ ਦਾ ਤੁਹਾਨੂੰ ਜਾਗਰੂਕ ਕਰਨਾ, ਨਾ ਕਿ ਪਰੇਸ਼ਾਨ ਕਰਨਾ, ਕਿ ਜੋ ਸਮਾਜ ਦੇ ਵਿੱਚ ਵਾਪਰ ਰਿਹਾ ਉਹ ਤੁਹਾਡੇ ਸਾਹਮਣੇ ਆਉਣਾ ਚਾਹੀਦਾ ਹੈ।